ਪਰ ਢਿੰਡੇ ਤੋਂ ਆ ਰਹੇ ਸੀਗੇ ਜੀ ਜਲਾਲਾਬਾਦ ਇੱਕ ਜਣੇ ਨੂੰ ਉਤਾਰਿਆ ਉਸ ਤੋਂ ਬਾਅਦ ਉੱਥੇ ਗਏ ਆ ਪੰਪ ਤੇ ਗਏ ਆ ਵੋਸ਼ਤ ਨੂੰ ਗੇਰਾ ਗਏ ਤੇ ਐਗਜੈਕਟ ਉਸ ਤੋਂ 5 ਮਿੰਟਾ ਬਾਅਦ ਕੋਲ ਆ ਗਈ ਕਿ ਇਸ ਤਰ੍ਹਾਂ ਆ ਦੁਰਘਟਨਾ ਹੋ ਗਈ ਉਸ ਤੋਂ ਬਾਅਦ ਅਸੀਂ ਗਏ ਉੱਥੇ ਉੱਥੇ ਜਾ ਕੇ ਦੇਖਿਆ ਤੇ ਬਸ ਫੋਟੋਆਂ ਦੇਖਿਆ ਹਲੋ ਇਹ ਕਹਿੰਦੇ ਬਸ ਅਸੀਂ ਜਲਾਲਾਬਾਦ ਤੋਂ ਚੱਲ ਪਏ ਬਸ ਉਹ ਆਏ ਹੋਲ ਬੁੰਚੇ ਆ ਹਾਂ ਜੀ ਮੈਂ ਤਾਂ ਬਾਅਦ ਵਾਸ ਜਿੱਦੇ ਨਾਲ ਹੋਈ ਸੀ ਗੱਲ ਘੜੀ ਹੋਈ ਸੀ ਗੱਲ ਨਹੀਂ ਨਹੀਂ ਬਾਈ ਜੀ ਅੱਛਾ ਬਾਈ ਕੋਈ ਬਹੁਤ ਮਾੜਾ ਹੈ ਮਾੜਾ ਕਿਹਾ ਤਾਂ ਕੀ ਗਿਆ ਉਹਨਾਂ ਵਿਆਹ ਹੀ ਹੋਈ ਸੀ ਹਾਂ ਜੀ ਦੋਨੋਂ ਮੈਰਿਡ ਸੀ ਪੁਲਿਸ ਦੇਖੋ ਟਾਇਰ ਫਟਿਆ ਸੀ ਟਾਇਰ ਫਟਿਆ ਜੀ ਪਿੰਡ ਵਾਲੇ ਕਹਿ ਰਹੇ ਆ ਵੀ ਟਾਇਰ ਫਟਿਆ ਉਸ ਤੋਂ ਬਾਅਦ ਚਲਦੀ ਗੱਡੀ ਦਾ ਟਾਇਰ ਖੁੱਲ ਗਿਆ ਜਿਵੇਂ ਪਾਰ ਆਇਆ ਹੁੰਦੇ ਜੀ ਤੇ ਗੱਡੀ ਪਲਟੀ ਖਾਦੀ ਆ ਦੋ ਦੂਰੀ ਅੰਨੇ ਜੀ ਵਾਸ ਸੁਰੇ ਰਾਤ ਫੋਨ ਆਇਆ ਸੰਤ ਕੋਈ ਪਤਾ ਨਹੀਂ ਲੱਗਿਆ ਇੱਥੇ ਕੋਈ ਤੂੰ 3-4 ਕਿਲੋਮੀਟਰ ਅੱਗੇ ਲਮੋਚੜ ਪਿੰਡ ਹੈ ਕੋਈ ਉੱਥੇ ਐਕਸੀਡੈਂਟ ਵਸੇ ਹੋਇਆ ਇਹਨਾਂ ਦਾ ਤੇ ਅਸੀਂ ਜਾ ਕੇ ਦੇਖਿਆ ਜੀ ਦੋਸਤੋ ਪਹਿਲਾਂ ਯਾਨੀ ਕਿ ਪੁਲਿਸ ਨਾਲ ਮੈਂ ਡੈੱਡ ਗੁਰੇ ਚੱਕ ਕੇ ਲੈ ਆਈ ਸੀ ਜੀ ਤੇ ਉਸ ਤੋਂ ਬਾਅਦ ਫਿਰ ਅਸੀਂ ਇੱਥੇ ਆ ਕੇ ਦੇਖਿਆ ਡੈੱਡ ਸੀ ਜੀ 사ਜਨ ਕੁਮਾਰ ਜੀ ਇਹ ਹਾਰਡਵੇਅਰ ਦਾ ਕੰਮ ਕਰਦੇ ਸੀ ਜੀ ਇਹ ਤਿੰਨੇ ਜਣੇ ਦੱਸਦੇ ਜੀ ਪੱਕਾ ਪਤਾ ਨਹੀਂਗਾ ਇੱਕ ਇਹਨਾਂ ਦਾ ਦੋਸਤ ਸੀਗਾ ਕਹਿੰਦੇ ਉੱਥੇ ਜਲਾਲਾ ਮਾਰ ਛੱਡ ਕੇ ਆਈ ਇਹਨਾਂ ਨੂੰ ਤੇ ਕੋਈ ਪਾਰਟੀ ਸੀਗਾ ਇਹਨਾਂ ਦੀ ਕਿਸੇ ਤਰ੍ਹਾਂ ਦੀ ਉਧਰੋਂ ਅਟੈਂਡ ਕਰਕੇ ਵਾਪਸੀ ਆ ਰਹੀ ਸੀ ਜੀ ਆਪਣੇ ਦੋਸਤ ਨੂੰ ਘਰੇ ਛੱਡ ਕੇ ਤੇ ਉਸ ਤੋਂ ਬਾਅਦ ਇਹ ਆਪਣੇ ਆ ਰਹੀ ਸੀ ਫਾਈਲ ਦਾ ਵਾਪਸ ਦੇਖੋ ਇਹ ਕੋਈ ਤਾਂ ਕਹਿੰਦਾ ਟਾਇਰ ਫਟਾ ਗੱਡੀ ਦਾ ਤੇ ਕੋਈ ਕਹਿੰਦਾ ਸਾਈਡ ਵੱਜੀ ਤੇ ਹੁਣ ਆਪਰ ਕੋਲ ਆਣੀ ਵੀ ਪੱਕਾ ਨਹੀਂ ਪਤਾ ਇਹ ਗੱਡੀ ਤਾਂ ਸੜਕ ਕਿਨਾਰੇ ਖੜੀ ਸੀ ਵੀ ਪੂਰੀ ਡੈਮੇਜ ਸੀ ਗੱਡੀ ਕੋਈ ਪਛਾਣ ਨਹੀਂ ਆਲੀ ਵੀ ਕਿਹੜਾ ਮਾਡਲ ਹੈ ਕਿੰਨੀ ਵੀ ਕਿਸ ਤਰ੍ਹਾਂ ਦੀ ਸਾਰੀ ਖਤਮ ਹੋ ਗਈ ਜਿੰਨੇ ਚੰਨੇ ਦੀ ਬੈਸ ਹੋਈ ਹੈ ਹਨਾ 2 ਯਾਨੀ ਕਿ ਜੱਟ ਮੁਕੇ ਤੇ ਕਹਿੰਦੇ ਨੇ ਹੋ ਗਈ ਸੀ ਵੀ ਸਾਇਨ ਕੁਮਾਰ ਤੇ ਇੱਕ ਕੱਪ ਟੁੱਟ ਗਿਆ ਦੱਸਦੀ ਤੇ ਦੂਸਰੇ ਲੜਕੇ ਨੂੰ ਫਰੀਦਕੋਟ ਰੈਫਰੈਂਡ ਕਰਤਾ ਜਿਹੜਾ